ਜਿਸ ਦਾ ਡਰ ਸੀ ਉਹੀ ਹੋਇਆ। ਲੰਬੇ ਸਮੇਂ ਤੋਂ ਲਗਾਤਾਰ ਦੇਸ਼ ਦੇ ਰੱਖਿਆ ਮਾਹਰ ਅਤੇ ਵੱਖ-ਵੱਖ ਸਿਆਸੀ ਸਮਝਾਂ ਰੱਖਣ ਵਾਲੇ ਲੋਕ ਇਹ ਖਦਸ਼ੇ ਜ਼ਾਹਰ ਕਰਦੇ ਸੀ ਕਿ ਅਗਨੀਵੀਰ ਯੋਜਨਾ ਜਿੱਥੇ ਫੌਜ ਦੇ ਲਈ ਘਾਤਕ ਹੈ, ਉੱਥੇ ਹੀ ਸਮਾਜ ਲਈ ਘਾਤਕ ਹੈ। ਇਸ ਦੇ ਨਤੀਜੇ ਸਾਡੇ ਸਾਹਮਣੇ ਆਉਣੇ ਸ਼ੁਰੂ ਹੋ ਗਏ ਨੇ। ਹਾਲਾਂਕਿ ਬਹੁਤ ਛੋਟਾ ਸੈਂਪਲ ਸਾਈਜ਼ ਹੈ, ਪਰ ਮੋਹਾਲੀ ਪੁਲਿਸ ਵੱਲੋਂ ਇੱਕ ਅਗਨੀਵੀਰ ਨੂੰ ਕਾਰ ਦੀ ਲੁੱਟ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ ਤੇ ਗ੍ਰਿਫਤਾਰੀ ਵੀ ਹਥਿਆਰ ਦਿਖਾ ਕੇ ਲੁੱਟਣ ਦੇ ਮਾਮਲੇ 'ਚ ਹੋਈ ਹੈ। ਇਹ ਖਦਸ਼ਿਆਂ ਤੋਂ ਬਾਅਦ ਰਾਹੁਲ ਗਾਂਧੀ ਇੱਕ ਵਾਰ ਫੇਰ ਚਰਚਾ 'ਚ ਨੇ। ਉਹਨਾਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਅਜਿਹੇ ਖਦਸ਼ੇ ਪਹਿਲਾਂ ਪ੍ਰਗਟ ਕੀਤੇ ਸੀ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਅਗਨੀਵੀਰ ਯੋਜਨਾ ਸਾਰਿਆਂ ਨੂੰ ਪਤਾ ਹੈ ਕਿ ਕੋਈ ਬਹੁਤੀ ਚੰਗੀ ਯੋਜਨਾ ਨਹੀਂ, ਪਰ ਕੇਂਦਰ ਸਰਕਾਰ ਦੀ ਤੇ ਖਾਸ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਹੱਡ ਹਰਾਮੀ ਕਹਿ ਲਈਏ ਇਸ ਮਾਮਲੇ ਦੇ ਵਿੱਚ ਸਾਫ਼ ਝਲਕਦੀ ਹੈ ਕਿ ਉਹਨਾਂ ਨੇ ਇਸ ਮਾਮਲੇ ਦੇ ਵਿੱਚ ਕੁਝ ਵੀ ਠੀਕ ਨਹੀਂ ਕਰਨਾ। ਲਗਾਤਾਰ ਫੌਜੀਆਂ ਦੇ ਅੰਦਰ ਇਸ ਚੀਜ਼ ਦਾ ਰੋਸ ਹੈ। ਉਸ ਦੇ ਨਤੀਜੇ ਲੋਕ ਸਭਾ ਦੇ ਵਿੱਚ 17ਵੀਂ ਲੋਕ ਸਭਾ 'ਚ ਜਦੋਂ ਇਹ ਅਗਨੀਵੀਰ ਯੋਜਨਾ ਆਈ ਤਾਂ ਰਾਹੁਲ ਗਾਂਧੀ ਨੇ ਇਸ ਦਾ ਵਿਰੋਧ ਕਰਦਿਆਂ ਇਹ ਗੱਲ ਕਹੀ ਸੀ ਕਿ ਅਜਿਹੀਆਂ ਘਟਨਾਵਾਂ ਵਾਪਰਨਗੀਆਂ। ਪਹਿਲਾਂ ਆਪਾਂ ਉਹ ਕੇਸ ਦੇਖ ਲੈਂਦੇ ਹਾਂ ਕਿ ਆਖਰ ਉਹ ਕੇਸ ਹੈ ਕੀ ਹੈ। ਦਰਅਸਲ ਮੋਹਾਲੀ ਪੁਲਿਸ ਦੀ ਤਰਫ ਤੋਂ ਦੇਸੀ ਪਿਸਤੌਲ ਵਿਖਾ ਕੇ ਕਾਰ ਖੋਹਣ ਦੇ ਮਾਮਲੇ ਦੇ ਵਿੱਚ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਦੇ ਵਿੱਚੋਂ ਇੱਕ ਅਗਨੀਵੀਰ ਨਿਕਲਿਆ ਹੈ। ਮੁਲਜ਼ਮ ਈਸ਼ਪ੍ਰੀਤ ਸਿੰਘ ਸਾਲ 2022 ਦੇ ਵਿੱਚ ਅਗਨੀਵੀਰ ਦੇ ਤੌਰ ਦੇ ਉੱਤੇ ਭਾਰਤੀ ਫੌਜ ਦੇ ਵਿੱਚ ਭਰਤੀ ਹੋਇਆ ਸੀ। ਅਗਨੀਵੀਰ ਦੀ ਗ੍ਰਿਫਤਾਰੀ ਤੋਂ ਬਾਅਦ 17ਵੀਂ ਲੋਕ ਸਭਾ ਦੇ ਵਿੱਚ ਰਾਹੁਲ ਗਾਂਧੀ ਦਾ ਦਿੱਤਾ ਗਿਆ ਬਿਆਨ ਇੱਕ ਵੀਡੀਓ ਦੇ ਰਾਹੀਂ ਵਾਇਰਲ ਹੋ ਰਿਹਾ ਹੈ, ਜਿਹਦੇ ਵਿੱਚ ਅਗਨੀਵੀਰ ਯੋਜਨਾ ਦਾ ਵਿਰੋਧ ਕਰਦਿਆਂ ਹੋਇਆਂ ਰਾਹੁਲ ਗਾਂਧੀ ਨੇ ਇਸ ਵੀਡੀਓ ਦੇ ਵਿੱਚ ਆਖਿਆ ਸੀ ਕਿ ਨੌਜਵਾਨ ਅਤੇ ਜਿਹੜੇ ਅਗਨੀਵੀਰ ਨੇ ਉਹਨਾਂ ਲਈ ਇਹ ਯੋਜਨਾ ਕਾਫੀ ਘਾਤਕ ਹੈ। ਉਹਨਾਂ ਨੇ ਆਖਿਆ ਸੀ ਕਿ ਫੌਜ ਦੇ ਕਈ ਜਰਨਲਾਂ ਨੇ ਰਾਹੁਲ ਗਾਂਧੀ ਨਾਲ ਗੱਲ ਕੀਤੀ ਹੈ, ਯਾਨੀ ਕਿ ਰਾਹੁਲ ਗਾਂਧੀ ਕਹਿ ਰਹੇ ਹੈ ਕਿ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਹਜ਼ਾਰਾਂ ਲੋਕਾਂ ਨੂੰ ਅਸੀਂ ਹਥਿਆਰ ਚਲਾਉਣ ਦੀ ਸਿਖਲਾਈ ਦੇ ਰਹੇ ਹਾਂ, ਟ੍ਰੇਨਿੰਗ ਦੇ ਰਹੇ ਹਾਂ ਅਤੇ ਕੁਝ ਸਮੇਂ ਬਾਅਦ ਇਹਨਾਂ ਨੂੰ ਅਸੀਂ ਸਮਾਜ ਦੇ ਵਿੱਚ ਛੱਡ ਦੇਵਾਂਗੇ। ਯਾਨੀ ਕਿ ਇਸ ਸਮੇਂ ਰਾਹੁਲ ਗਾਂਧੀ ਦੇ ਕਹਿਣ ਦਾ ਭਾਵ ਤੇ ਸਾਰਾਂਸ਼ ਇਹ ਸੀ ਕਿ ਇਹ ਜਿਹੜੀ ਯੋਜਨਾ ਹੈ ਇਹਨੂੰ ਫੌਜ ਦੇ ਜਰਨੈਲਾਂ ਦਾ, ਫੌਜ ਦੇ ਅੰਦਰੋਂ ਇਹ ਮੰਗ ਨਹੀਂ ਸੀ ਕਿ ਫੌਜ ਇੱਦਾਂ ਕੀਤਾ ਜਾਵੇ, ਫੌਜ ਨਹੀਂ ਸੀ ਚਾਹੁੰਦੀ ਕਿ ਅਜਿਹੀ ਕੋਈ ਯੋਜਨਾ ਥੋਪੀ ਜਾਵੇ। ਇਹ ਯੋਜਨਾ ਕੌਮੀ ਸੁਰੱਖਿਆ ਸਲਾਹਕਾਰ ਅਜੀਤ ਡੋਡਵਾਲ ਦੇ ਵੱਲੋਂ ਦੇਸ਼ ਦੇ ਉੱਤੇ ਥੋਪੀ ਗਈ ਹੈ। ਦੇਸ਼ ਦੇ ਹਜ਼ਾਰਾਂ ਨੌਜਵਾਨਾਂ ਦੇ ਨਾਲ ਖਿਲਵਾੜ ਕੀਤਾ ਗਿਆ। ਹਾਲਾਂਕਿ ਅਜੀਤ ਡੋਡਵਾਲ ਦਾ ਆਪਣਾ ਪੁੱਤਰ ਬਹੁਤ ਚੰਗੀ ਐਸ਼ੋ ਆਰਾਮ ਦੀ ਜ਼ਿੰਦਗੀ ਜਿਉ ਰਿਹਾ, ਉਹਨੂੰ ਕਿਸਾਨ ਮਜ਼ਦੂਰ ਦੇ ਪੁੱਤ ਨਾਲ ਕੀ ਲੈਣਾ ਤੇ ਕੀ ਦੇਣਾ। ਅਜਿਹੇ ਲੋਕ ਅਜਿਹੇ ਹੀ ਹੁੰਦੇ ਨੇ।
ਹੁਣ ਇਸ ਤੋਂ ਬਾਅਦ ਰਾਹੁਲ ਗਾਂਧੀ ਦੀ ਵੀਡੀਓ ਵਾਇਰਲ ਵੀ ਹੋ ਰਹੀ ਹੈ, ਘਟਨਾ ਵੀ ਸਾਹਮਣੇ ਆ ਗਈ ਤੇ ਬੜੀ ਸ਼ਰਮਨਾਕ ਘਟਨਾ ਵੀ ਹੈ। ਜਿਹੜੇ ਖਦਸ਼ੇ ਲਗਾਤਾਰ ਜਤਾਏ ਜਾ ਰਹੇ ਸੀ, ਕਿਉਂਕਿ ਕਈ ਦੇਸ਼ਾਂ ਦੇ ਵਿੱਚ ਅਜਿਹੀਆਂ ਚੀਜ਼ਾਂ ਸਾਹਮਣੇ ਆਈਆਂ ਨੇ ਕਿ ਜਿੱਥੇ ਅਜਿਹੀਆਂ ਫੌਜ ਦੇ ਵਿੱਚ ਭਰਤੀਆਂ ਕੀਤੀਆਂ ਗਈਆਂ, ਜਿਨ੍ਹਾਂ ਤੋਂ ਬਾਅਦ ਦੇ ਵਿੱਚ ਅਜਿਹੀਆਂ ਚੀਜ਼ਾਂ ਸਾਹਮਣੇ ਆਈਆਂ, ਕ੍ਰਾਈਮ ਵਧਿਆ, ਅਪਰਾਧ ਵਧਿਆ, ਲੁੱਟ ਖੋਹ ਦੀਆਂ ਵਾਰਦਾਤਾਂ ਆਮ ਹੋ ਗਈਆਂ, ਇੱਥੋਂ ਤੱਕ ਕਿ ਰੇਪ ਤੱਕ ਦੀਆਂ ਘਟਨਾਵਾਂ ਦੇ ਵਿੱਚ ਵੀ ਵਾਧੇ ਹੋਏ ਤੇ ਉਹਨਾਂ 'ਚ ਵੀ ਅਜਿਹੇ ਲੋਕ ਸ਼ਾਮਲ ਪਾਏ ਗਏ। ਭਾਰਤ ਦੇ ਵਿੱਚ ਇਹ ਪਹਿਲਾ ਕੇਸ ਸਾਹਮਣੇ ਆ ਚੁੱਕਿਆ ਆ। ਜੇ ਵੀਡੀਓ ਵਾਇਰਲ ਕਰਨ ਵਾਲੇ ਹੁਣ ਅਗਨੀਵੀਰ ਯੋਜਨਾ ਦੇ ਉੱਤੇ ਸਵਾਲ ਚੁੱਕ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਵੀਡੀਓ ਦੇ ਵਿੱਚ ਰਾਹੁਲ ਗਾਂਧੀ ਨੇ ਜੋ ਕਿਹਾ ਸੀ, ਹੁਣ ਉਹ ਸੱਚ ਹੁੰਦਾ ਵਿਖਾਈ ਦੇ ਰਿਹਾ ਹੈ। ਰਾਹੁਲ ਗਾਂਧੀ ਨੇ ਲੋਕ ਸਭਾ ਦੇ ਵਿੱਚ ਕਿਹਾ ਸੀ ਕਿ ਜਿਨ੍ਹਾਂ ਨੂੰ ਅਸੀਂ ਹਥਿਆਰ ਚਲਾਉਣ ਦੀ ਸਿਖਲਾਈ ਭਾਵ ਟ੍ਰੇਨਿੰਗ ਦੇ ਰਹੇ ਹਾਂ, ਉਹ ਕੁਝ ਸਮੇਂ ਬਾਅਦ ਉਹਨਾਂ ਨੂੰ ਫੌਜ ਦੇ ਵਿੱਚੋਂ ਕੱਢ ਦਿੱਤਾ ਜਾਵੇਗਾ। ਉਸ ਤੋਂ ਅੱਗੇ ਕੀ ਹੋਵੇਗਾ? ਸਮਾਜ ਦੇ ਵਿੱਚ ਹਿੰਸਾ ਵਧੇਗੀ। ਸਮਾਜ ਦੇ ਵਿੱਚ ਹੁਣ ਇਹੀ ਕੁਝ ਵਾਪਰ ਰਿਹਾ ਆ, ਇਹ ਗੱਲ ਹੁਣ ਸਾਰੀ ਕਹਿ ਰਹੇ ਨੇ। ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਮੋਹਾਲੀ ਪੁਲਿਸ ਨੇ ਸਵਾਰੀ ਬੁੱਕ ਕਰ ਕਾਰ ਨੂੰ ਲੁੱਟਣ ਵਾਲੇ ਤਿੰਨ ਲੁਟੇਰਿਆਂ ਨੂੰ ਗ੍ਰਿਫਤਾਰ ਕੀਤਾ। ਮੁਲਜ਼ਮਾਂ ਦੀ ਪਹਿਚਾਣ ਈਸ਼ਰਪ੍ਰੀਤ ਸਿੰਘ ਉਰਫ ਈਸ਼ੂ, ਪ੍ਰਭਪ੍ਰੀਤ ਸਿੰਘ ਉਰਫ ਪ੍ਰਭ ਅਤੇ ਬਲਕਰਨ ਸਿੰਘ ਦੇ ਰੂਪ ਦੇ ਵਿੱਚ ਹੋਈ ਹੈ। ਤਿੰਨੋਂ ਫਾਜ਼ਿਲਕਾ ਦੇ ਰਹਿਣ ਵਾਲੇ ਨੇ। ਮੋਹਾਲੀ ਦੇ ਸੀਨੀਅਰ ਪੁਲਿਸ ਕਪਤਾਨ ਡਾਕਟਰ ਸੰਦੀਪ ਗਰਗ ਨੇ ਦੱਸਿਆ ਹੈ ਕਿ ਮੁਲਜ਼ਮਾਂ ਨੇ ਸਵਿਫਟ ਡਿਜ਼ਾਇਰ ਕਾਰ, ਇੱਕ ਦੇਸੀ ਪਿਸਤੌਲ ਜਿਹੜਾ ਉਹਨਾਂ ਤੋਂ ਬਰਾਮਦਗੀ ਕੀਤੀ ਗਈ ਹੈ। ਆਰੋਪੀ ਇਸ਼ਪ੍ਰੀਤ ਸਿੰਘ ਸਾਲ 2022 ਦੇ ਵਿੱਚ ਭਾਰਤੀ ਫੌਜ ਦੇ ਵਿੱਚ ਅਗਨੀਵੀਰ ਦੇ ਤੌਰ ਦੇ ਉੱਤੇ ਭਰਤੀ ਹੋਇਆ ਸੀ। ਉਹ 2 ਮਹੀਨੇ ਦੀ ਛੁੱਟੀ ਤੇ ਆਇਆ ਸੀ, ਪਰ ਛੁੱਟੀ ਦੇ ਉੱਤੇ ਵਾਪਸ ਨਹੀਂ ਗਿਆ। ਉਸਨੇ ਆਪਣੇ ਭਰਾ ਅਤੇ ਦੋਸਤ ਨਾਲ ਮਿਲ ਕੇ ਜਿਹੜਾ ਇੱਕ ਲੁਟੇਰਾ ਗਰੋਹ ਬਣਾ ਲਿਆ ਅਤੇ ਘਟਨਾਵਾਂ ਨੂੰ ਜਿਹੜਾ ਉਹ ਅੰਜਾਮ ਦੇਣ ਲੱਗਿਆ। ਆਰੋਪੀ ਪ੍ਰਭਪ੍ਰੀਤ ਸਿੰਘ ਉਰਫ ਪ੍ਰਭ ਇਸ਼ਪ੍ਰੀਤ ਦਾ ਸਗਾ ਭਾਈ ਹੈ, ਸਕਾ ਭਰਾ ਹੈ। ਜਾਂਚ ਦੇ ਵਿੱਚ ਪਤਾ ਲੱਗਿਆ ਕਿ ਵੱਧ ਪੈਸੇ ਕਮਾਉਣ ਦੇ ਲਈ ਉਹਨਾਂ ਨੇ ਵਾਹਨ ਚੋਰੀ ਕਰਨ ਦਾ ਜਿਹੜਾ ਕੰਮ ਸ਼ੁਰੂ ਕਰ ਦਿੱਤਾ। ਤਿੰਨੋਂ ਆਰੋਪੀਆਂ ਨੇ 20 ਜੁਲਾਈ ਦੀ ਅੱਧੀ ਰਾਤ ਨੂੰ ਇੱਕ ਡਰਾਈਵਰ ਐਪ ਦੇ ਉੱਤੇ ਜਿਹੜਾ ਇੱਕ ਜਰੀਏ ਇੱਕ ਕੈਬ ਬੁੱਕ ਕੀਤੀ। ਚੱਪੜ ਚਿੜੀ ਦੇ ਨਜ਼ਦੀਕ ਆਰੋਪੀਆਂ ਨੇ ਡਰਾਈਵਰ ਨੂੰ ਜਿਹੜਾ ਦੇਸੀ ਪਿਸਤੌਲ ਵਿਖਾ ਕੇ ਉਸ ਤੋਂ ਦੀ ਕਾਰ ਖੋਹ ਲਈ ਤੇ ਅੱਖਾਂ ਦੇ ਵਿੱਚ ਮਿਰਚਾਂ ਵਾਲਾ ਸਪਰੇਅ ਪਾ ਦਿੱਤਾ ਅਤੇ ਕਾਰ ਨੂੰ ਲੈ ਕੇ ਫਰਾਰ ਹੋ ਗਏ। ਇਹ ਸਾਰੀ ਕਹਾਣੀ ਹੈ। ਇਹ ਕਹਾਣੀ ਇੱਕ ਗੱਲ ਬਿਆਨ ਕਰਦੀ ਹੈ ਕਿ ਜੇਕਰ ਤੁਸੀਂ ਜਵਾਕਾਂ ਨੂੰ ਫੌਜ ਦੇ ਵਿੱਚ ਲੈ ਕੇ ਜਾਵੋਗੇ, ਉਹਨਾਂ ਨੂੰ ਹਥਿਆਰ ਚਲਾਉਣ ਦੀ, ਉਹ ਵੀ ਮਾਰੂ ਹਥਿਆਰ ਚਲਾਉਣ ਦੀ ਜਿਹੜੇ ਫੌਜ ਚਲਾਉਂਦੀ ਹੈ, ਉਹਦੀ ਟ੍ਰੇਨਿੰਗ ਦਓਗੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਖੁੱਲ੍ਹਾ ਛੱਡ ਦੋਗੇ। ਇਸ਼ਪ੍ਰੀਤ ਵਾਲਾ ਮਾਮਲਾ 5 ਮਿੰਟ ਲਈ ਸਾਈਡ ਤੇ ਵੀ ਰੱਖ ਲਈਏ ਕਿ ਚਲੋ ਉਹਦਾ ਫੌਜ 'ਚ ਵਾਪਸ ਗਿਆ ਹੀ ਨਹੀਂ, ਬਾਕੀਆਂ ਨੇ ਵੀ ਤਾਂ 4 ਸਾਲ ਬਾਅਦ ਆ ਜਾਣਾ, ਜਦੋਂ ਉਹਨਾਂ ਨੂੰ ਇੱਥੇ ਨੌਕਰੀ ਨਹੀਂ ਮਿਲਣੀ। ਹੁਣ ਕੋਈ ਦੇ ਕਹਿੰਦੇ ਆ BSF 'ਚ ਅਸੀਂ 10% ਕੋਟਾ ਦੇਵਾਂਗੇ, ਕਦੇ ਕਹਿ ਦਿੰਦੇ ਆ ਹਰਿਆਣਾ ਪੁਲਿਸ 'ਚ ਦੇਵਾਂਗੇ, ਕਦੇ ਇਹਦੇ 'ਚ ਦੇਵਾਂਗੇ। ਇਹਨਾਂ ਚੀਜ਼ਾਂ ਦਾ ਮਾਇਨੇ ਕੀ ਹੈ? ਇੱਦਾਂ ਕਿਉਂ? ਤੁਸੀਂ ਫੌਜ 'ਚ ਹੀ ਕਿਉਂ ਨਹੀਂ ਪੱਕੀ ਭਰਤੀ ਕਰਦੇ? ਤੁਹਾਨੂੰ ਫੌਜ ਨਾਲ ਕੀ ਦੁਸ਼ਮਣੀ ਹੈ? ਤੁਸੀਂ ਫੌਜ 'ਚ ਪੱਕੀ ਭਰਤੀ ਕਰੋ। ਤੁਹਾਨੂੰ ਫੌਜ 'ਚ ਪੱਕੀ ਭਰਤੀ ਕਰਨ ਲੱਗਿਆ ਤਕਲੀਫ ਕੀ ਆ? ਜਦੋਂ ਤੁਸੀਂ 10% ਕੋਟਾ ਹਰਿਆਣਾ ਪੁਲਿਸ 'ਚ ਵੀ ਦੇ ਦੇਣਾ, BSF 'ਚ ਵੀ ਦੇ ਦੇਣਾ, ਸੀਮਾ ਸਸ਼ਸਤਰ ਬਲ 'ਚ ਵੀ ਦੇ ਦੇਣਾ, ਕੇਂਦਰੀ ਰਿਜ਼ਰਵ ਪੁਲਿਸ ਬਲ 'ਚ ਵੀ ਦੇ ਦੇਣਾ, ਤਾਂ ਫਿਰ ਤੁਹਾਨੂੰ ਫੌਜ 'ਚ ਭਰਤੀ ਰੱਖਣ ਲੱਗਿਆਂ ਕੀ ਤਕਲੀਫ ਹੁੰਦੀ ਹੈ? ਸੁਸਾਇਟੀ, ਖਾਸ ਕਰਕੇ ਨਰਿੰਦਰ ਮੋਦੀ ਵਰਗੇ ਆਗੂ, ਅਜੀਤ ਡੋਡਵਾਲ ਵਰਗੇ ਸਲਾਹਕਾਰ ਸਮਾਜ ਨੂੰ, ਸਮਾਜ ਦੇ ਦੱਬੇ ਕੁਚਲੇ ਵਰਗ ਦੇ ਲੋਕਾਂ ਨੂੰ ਉੱਤੇ ਉੱਠਦਾ ਨਹੀਂ ਵੇਖਣਾ ਚਾਹੁੰਦੇ। ਫੌਜ ਇੱਕ ਐਸਾ ਜਰੀਆ ਸੀ ਕਿ ਜਿਹਦੇ ਰਾਹੀਂ ਲੋਕ ਦੇਸ਼ ਦੀ ਸੇਵਾ ਵੀ ਕਰ ਲੈਂਦੇ ਸੀ ਤੇ ਆਪਣੇ ਘਰਾਂ ਦੇ ਹਾਲਾਤ ਸੁਧਾਰਨ ਦੇ ਵਿੱਚ ਵੀ ਕੋਸ਼ਿਸ਼ ਕਰਦੇ ਸੀ। ਖਾਸ ਕਰਕੇ ਗਰੀਬ, ਕਿਸਾਨ ਤੇ ਮਜ਼ਦੂਰ ਦਾ ਜਿਹੜਾ ਪੁੱਤ ਧੀ ਹੈ, ਜਦੋਂ ਉਹ ਜਾਂਦਾ ਹੈ ਤਾਂ ਘਰ ਦੇ ਹਾਲਾਤ ਬਦਲਦਾ ਸੀ। ਪਰ ਇਹ ਚੀਜ਼ ਜਰੀ ਨਹੀਂ ਜਾ ਰਹੀ ਇਸ ਦੇਸ਼ ਦੇ ਕਾਰਪੋਰੇਟ ਅੰਬਾਨੀਆਂ, ਅਡਾਨੀਆਂ ਦੇ ਵੱਲੋਂ। ਇਹੀ ਕਾਰਨ ਹੈ ਕਿ ਅਜੀਤ ਡੋਡਵਾਲ ਵਰਗੇ ਤੇ ਨਰਿੰਦਰ ਮੋਦੀ ਵਰਗੇ ਲੋਕ ਆਪਣੇ ਆਕਾਵਾਂ ਨੂੰ ਖੁਸ਼ ਕਰਨ ਦੇ ਲਈ ਅਜਿਹੀਆਂ ਪੁੱਠੀਆਂ ਸਿੱਧੀਆਂ ਸਕੀਮਾਂ ਘੜਦੇ ਨੇ, ਜਿਹਦਾ ਨੁਕਸਾਨ ਅਲਟੀਮੇਟ ਤੁਹਾਨੂੰ ਮੈਨੂੰ ਹੋਣਾ ਹੈ, ਸਾਡੇ ਵਰਗੇ ਲੋਕਾਂ ਨੂੰ ਹੋਣਾ ਹੈ, ਜਿਹੜੇ ਲੋਕ ਕਿਰਤ ਕਰਕੇ ਜਿਹੜਾ ਆਪਣਾ ਢਿੱਡ ਪਾਲਦੇ ਆ, ਆਪਣੀ ਜੀਵਨ ਜਾਂਚ ਨੂੰ ਜਿਹੜਾ ਸੁਚਾਰੂ ਰੂਪ 'ਚ ਚਲਾਉਂਦੇ ਆ। ਵੱਡੇ ਲੋਕਾਂ ਨੂੰ ਕੋਈ ਫਰਕ ਨਹੀਂ ਪੈਣਾ। ਇਸ ਲਈ ਸਾਡੇ ਲੋਕਾਂ ਨੂੰ ਹੀ ਜਿਹੜੀ ਇਸ ਦੇ ਖਿਲਾਫ ਆਵਾਜ਼ ਚੁੱਕਣੀ ਪੈਣੀ ਹੈ। ਰਾਹੁਲ ਗਾਂਧੀ ਦੀ ਵੀਡੀਓ ਵਾਇਰਲ ਕਰਕੇ ਜਾਂ ਰਾਹੁਲ ਗਾਂਧੀ ਦੇ ਇਕੱਲੇ ਬੋਲਣ ਦੇ ਨਾਲ ਸਥਿਤੀਆਂ ਠੀਕ ਨਹੀਂ ਹੋਣੀਆਂ। ਉਹ ਆਪਣੀ ਸਿਆਸਤ ਕਰਦੇ ਰਹਿਣਗੇ, ਪਰ ਲੋੜ ਹੈ ਕਿ ਸਾਨੂੰ ਆਵਾਜ਼ ਬਣ ਕੇ ਸਾਹਮਣੇ ਆਉਣ ਦੀ, ਤਦੇ ਹੀ ਅਜਿਹੀਆਂ ਮਨਮਰਜ਼ੀਆਂ ਰੋਕੀਆਂ ਜਾ ਸਕਦੀਆਂ ਨੇ।